Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣ ਲੱਗੀ ਹਾਂ। ਤੁਸੀਂ ਦੇਖਿਓ, ਸਰਪ੍ਰਾਈਜ਼ ਦੇਖ ਕੇ ਕੀ ਫੀਲ ਹੁੰਦਾ। ਤੇ ਗਾਇਸ, ਅੱਜ ਮੈਂ ਦਾਲ ਬਣਾਈ ਆ ਤੇ ਮੈਂ ਦਾਲ ਬਣਾ ਕੇ ਉਸ ਤੋਂ ਬਾਅਦ ਆਪਾਂ ਰੋਟੀ ਬਣਾਈ ਆ ਬਣਾਉਣੀ ਆ। ਮੱਕੀ ਦੇ ਆਟੇ ਦੀ ਰੋਟੀ ਬਣਾਵਾਂਗੇ ਅੱਜ ਤੇ ਖਾਵਾਂਗੇ, ਇੰਨੀ ਟੇਸਟੀ ਲੱਗਦੀ ਹੈ ਬਹੁਤ ਜ਼ਿਆਦਾ। ਗਾਇਸ, ਤੇ ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣ ਲੱਗੀ ਤਾਂ ਤੁਸੀਂ ਦੱਸਿਓ ਜਦੋਂ ਕਿ ਸਰਪ੍ਰਾਈਜ਼ ਹੈ ਕਿਹੋ ਜਿਹਾ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਆਹ ਦੇਖੋ, ਸਾਡੀ ਉਮਾ ਆਈ ਹੋਈ ਆ ਘਰੇ। ਤਾਂ ਉਮਾ ਆ ਕੇ ਬਸ ਬੈਠੀ ਹੋਈ ਹੈ, ਚਾਹ ਚੂ ਪੀ ਕੇ ਬੈਠੀ ਹੋਈ ਹੈ। ਤੇ ਆਪਾਂ ਬਣਾ ਰਹੇ ਆ ਅੱਜ ਦਾਲ ਹੀ ਬਣਾਈ ਆ, ਹੁਣ ਕੀ ਬਣਾਉਣਾ, ਅਸੀਂ ਗਰੀਬ ਬੰਦੇ ਆ। ਪਰ ਕੱਲ ਸਾਡਾ ਚਲਾਨ ਕੱਟ ਗਿਆ, ਮੈਨੂੰ ਇੰਨੀ ਉਹ ਹੋ ਰਹੀ ਨਾ, ਹਜ਼ਾਰ ਰੁਪਏ ਸਾਡਾ ਚਲਾ ਗਿਆ, ਬਹੁਤ ਔਖਾ ਹੋ ਰਿਹਾ ਸਾਨੂੰ ਬਹੁਤ ਜ਼ਿਆਦਾ। ਤਾਂ ਮੈਂ ਕੀ ਕਰਾਂ, ਬਸ ਰੱਬ ਦੀ ਮਿਹਰ ਹੀ ਆ, ਉਹ ਵੀ ਸਾਡੇ ਕੋਲ ਪੈਸੇ ਨਹੀਂ ਸੀ, ਅਸੀਂ ਕਿਸੇ ਤੋਂ ਮੰਗਵਾਏ ਸੀ, ਉਹਨਾਂ ਦੇ ਹਜ਼ਾਰ ਰੁਪਏ ਫਿਰ ਦੇਣੇ ਪੈਣਗੇ, ਹੋਰ ਕੀ। ਚਲਾਨ ਕੱਟ ਗਿਆ, ਬਹੁਤ ਔਖਾ ਹੋ ਗਿਆ ਸਾਡੇ, ਹਜ਼ਾਰ ਰੁਪਏ ਚੱਲ ਗਏ ਸਾਡੇ ਬਹੁਤ ਜ਼ਿਆਦਾ। ਤੇ ਆ ਦੇਖੋ, ਆ ਮੋਟੋ ਬੈਠੀ ਹੋਈ ਆ।
ਮੈਂ ਪਤਲੀ ਹਾਂ।
ਪਤਲੀ ਹੈ ਕਹਿੰਦੀ ਮੈਂ।
ਗਾਇਜ਼, ਅੱਜ ਮੈਂ ਗਿਆ ਸੀਗਾ ਤੇ ਉਮਾ ਨੂੰ ਲੈ ਕੇ ਆਇਆ ਵਾਂ। ਉਮਾ ਆਈ ਇਸ ਤਰ੍ਹਾਂ ਵਾ ਕਿ ਉਹ ਮੇਰੇ ਕੋਲ ਫੈਕਟਰੀ ਆਈ ਸੀਗੀ ਤੇ ਫੈਕਟਰੀ ਉਹ ਕਹਿੰਦੀ ਕਿ ਜੀਜੂ, ਮੈਂ ਮਤਲਬ ਕਿ ਅੱਜ ਘਰੇ ਜਾਣਾ ਉੱਥੇ ਤੇ ਤੁਸੀਂ ਮੈਨੂੰ ਲੈ ਕੇ ਆਇਓ। ਤੇ ਮੈਂ ਕਿਹਾ ਚਲੋ ਠੀਕ ਹੈ, ਤੂੰ ਆ ਜਾਇਆ ਕਰੀ, ਮੇਰੇ ਕੋਲ ਫੈਕਟਰੀ ਆ ਜੀ, ਮੈਂ ਫੈਕਟਰੀ ਤੋਂ ਤੈਨੂੰ ਲੈ ਜਾਊਂਗਾ। ਫਿਰ ਸਾਢੇ ਪੰਜ ਵਜੇ ਛੁੱਟੀ ਕਰਕੇ ਉਹਨੂੰ ਮੈਂ ਲੈ ਕੇ ਆਇਆ। ਵਿਚਾਰੀ ਨੂੰ ਕੰਮ ਪੈ ਗਿਆ, ਦੇਖੋ ਕਿੰਨਾ ਕੰਮ ਕਰ ਰਹੀ ਆ। ਹੈ ਤੁਹਾਨੂੰ ਦਿਖਾਵਾਂ ਉਹ ਕੀ ਕਰ ਰਹੀ ਹੈ। ਉਮਾ ਦੇਖੋ ਕੀ ਕਰਦੀ ਹੈ ਬੈਠੀ ਆ, ਦੇਖੋ ਆਰਾਮ ਨਾਲ ਮੌਜ ਕਰ ਰਹੀ ਹੈ ਪੂਰੀ ਟੌਰ ਨਾਲ, ਦੇਖ ਰਹੇ ਹੈ ਜੇਠਾ ਲਾਲ ਦੇਖ ਰਹੀ ਹੈ, ਲੱਗੀ ਆ ਵਿਚਾਰੀ ਆਈ ਹੈ। ਇਹਦੇ ਚੈਨਲ ਨੂੰ ਵੀ ਸਪੋਰਟ ਕਰੋ ਜਾ ਕੇ ਪਲੀਜ਼, ਇਹਦੇ ਚੈਨਲ ਨੂੰ ਵੀ ਲਾਈਕ ਕਰੋ।
Like, comment, share and subscribe करो उमा व्लॉग ਨੂੰ जाके प्लीज। लाइक, इतना सारा प्यार दो जैसे ज्योति दीदी को देते हो, मेरे मेरे को भी दिया करो।
ਗਾਇਸ, ਸਾਡੀ ਨਾ ਇੱਕ ਭੂਆ ਵਾ, ਉਹ ਭੂਆ ਕੀ ਕਰਦੀ ਹੈ, ਨਹੀਂ ਮੈਂ ਦੱਸੂਗਾ। ਉਹ ਭੂਆ ਪਤਾ ਕੀ ਕਰਦੀ ਹੈ? ਆਪ ਤਾਂ ਉਹ ਆਉਂਦੀ ਨਹੀਂ, ਸਾਨੂੰ ਕਹੀ ਜਾਊਗੀ, ਇਹਨੂੰ ਕਹੀ ਜਾਊਗੀ ਕਿ ਤੁਸੀਂ ਆਉਂਦੇ ਨਹੀਂ ਮੇਰੇ ਘਰੇ, ਆਉਂਦੇ ਨਹੀਂ, ਤੁਸੀਂ ਆਉਂਦੇ ਨਹੀਂ। ਹੁਣ ਅੱਜ ਘਰੇ ਆਈ ਹੋਣੀ ਕਿਤੇ ਤੇ ਘਰੇ ਆ ਕੇ ਕਹਿੰਦੀ ਹਾਂ ਹਾਂ ਤੁਸੀਂ ਤਾਂ ਆਉਂਦੇ ਨਹੀਂਗੇ ਤੇ ਮੈਂ ਵੀ ਤਿੰਨ ਚਾਰ ਵਾਰ ਇੱਥੋਂ ਲੰਘੀ ਹਾਂ, ਮੈਂ ਆਈ ਨਹੀਂ। ਉਹ ਗੱਲ ਇਹ ਕਿ ਮੰਮੀ ਨਾਲ ਵੀ ਇੱਦਾਂ ਹੀ ਕਰਦੀ ਹੁੰਦੀ ਸੀਗੀ ਹਰ ਵਾਰੀ, ਉਹਨੇ ਮਤਲਬ ਕਿ ਮੰਮੀ ਨਾਲ ਵੀ ਨਾ ਕੁਛ ਨਾ ਕੁਛ ਇਹੋ ਜਿਹਾ ਕਰਨਾ ਹੀ ਹੈ। ਤੇ ਹੁਣ ਸਾਨੂੰ ਵੀ ਕਹਿੰਦੀ ਕਿ ਸਾਡੇ ਘਰੇ ਆਇਆ। ਬਈ ਗੱਲ ਇਹ ਕਿ ਹੁਣ ਅਸੀਂ ਘਰੇ ਇਹ ਤੇ ਨੌਕਰਾਣੀ ਥੋੜ੍ਹੀ ਬਣਾਉਣੀ ਆ। ਉੱਥੇ ਆ ਕੇ ਹੋਰ ਉਹਨਾਂ ਦਾ ਉੱਥੇ ਕੀ ਕਰੂਗੀ, ਕੰਮ ਕਰਾਊਗੀ, ਇਹ ਕਰਾਊਗੀ, ਉਹ ਕਰਾਊਗੀ, ਇਹ ਕਰੂਗੀ। ਇਹੀ ਕੰਮ ਉਹ ਪਹਿਲਾਂ ਮੰਮੀ ਨਾਲ ਕਰਦੀ ਸੀਗੀ। ਬਹੁਤ ਚੰਗੀ ਨਹੀਂ ਹੈਗੀ ਉਹ, ਤਾਂ ਅਸੀਂ ਜਾਂ- ਆਉਂਦੇ ਜਾਂਦੇ ਨੇ ਕਿਉਂਕਿ ਮਨ ਹੀ ਨਹੀਂ ਮੰਨਦਾ। ਤੁਹਾਨੂੰ ਸਿੱਧੀ ਜਿਹੀ ਗੱਲ ਸਾਫ਼ ਕਹੀ ਹੈ ਕਿ ਸਾਡਾ ਮਨ ਨਹੀਂ ਮੰਨਦਾ ਜੀ ਉੱਥੇ ਜਾਣ ਨੂੰ, ਨਾ ਅਸੀਂ ਤਾਂ ਜਾਂਦੇ ਹਾਂ, ਨਾ ਅਸੀਂ ਆਉਂਦੇ ਹਾਂ।
ਹੁਣ ਅੱਜ ਇਹਦੇ ਕੋਲ ਦਿਨੇ ਆਈ ਹੋਣੀ ਆ ਹੁਣ। ਅੱਛਾ ਚੱਲ ਠੀਕ ਹੈ, ਸਾਨੂੰ ਉਹ ਕਹਿ ਦਿੰਦੇ ਕਿ ਤੁਸੀਂ ਆਉਂਦੇ ਨਹੀਂ। ਉਹ ਕਿੰਨਾ ਕੁ ਉਹਨੇ ਸਾਨੂੰ ਫੋਨ ਵੀ ਨਹੀਂ ਕਰਦੀ ਉਹ। ਉਹਨੇ ਫੋਨ ਸਿਰਫ ਕਰਨਾ ਡੈਡੀ ਨੂੰ ਕਿ ਹਾਂ ਵੀ ਮੈਂ ਇਹ ਸਮਾਨ ਲੈ ਕੇ ਆਉਣਾ, ਤੂੰ ਆ ਜਾਈਂ। ਉਹਨੇ ਕਦੀ ਫੋਨ ਕਰਕੇ ਸਾਨੂੰ ਨਹੀਂ ਫੋਨ, ਸਾਡੇ ਕੋਲ ਕੀ ਸਾਡਾ ਨੰਬਰ ਨਹੀਂ ਉਹਦੇ ਕੋਲ? ਸਭ ਕੁਛ ਹੈ ਉਹਦੇ ਕੋਲ, ਪਰ ਇਹ ਕਿ ਫੋਨ ਵੀ ਨਹੀਂ ਕਰਦੀ ਉਹਦੇ। ਸਾਨੂੰ ਤਾਨੇ ਦੇਈ ਜਾਊਗੀ, ਦੂਜੇ ਘਰ ਦੇ ਵਿੱਚ ਨਾ ਲੜਾਈ ਲੜਾਈਆਂ ਬੜੀ ਪਵਾਉਂਦੀ ਉਹ। ਇਸ ਕਰਕੇ ਸਾਡਾ ਮਨ ਨਹੀਂ ਮੰਨਦਾ, ਨਾ ਅਸੀਂ ਉਹਦੇ ਕੋਲ ਆਉਂਦੇ ਹਾਂ ਨਾ ਜਾਂਦੇ ਹਾਂ, ਅਸੀਂ ਨਹੀਂ ਆਉਂਦੇ ਜਾਂਦੇ। ਮਨ ਹੀ ਨਹੀਂ ਮੰਨਦਾ ਕਿਉਂਕਿ ਐਵੇਂ ਘਰੇ ਲੜਾਈ ਕਲੇਸ਼ ਪਵਾਈ ਜਾਣਾ, ਉਹਦਾ ਕੀ ਫਾਇਦਾ ਵਾ। ਇਹਨੂੰ ਵੀ ਕਹੀ ਜਾਂਦੀ ਹੈ, ਤੂੰ ਮੇਰੇ ਕੋਲ ਆ ਕੇ ਡੋਰੀਆਂ ਸਿੱਖ ਲੈ, ਤੂੰ ਮੇਰੇ ਕੋਲ ਇਹ ਸਿੱਖ ਲੈ, ਧੱਕੇ ਨਾਲ ਹੀ। ਕਹਿਣ ਦਾ ਭਾਵੇਂ ਕਿ ਡੋਰੀਆਂ ਦਾ ਇੱਕ ਕਹਿਣ ਦਾ ਬਹਾਨਾ ਵਾ, ਬਸ ਇਹ ਹੈ ਕਿ ਉੱਥੇ ਘਰੇ ਆ ਕੇ ਨਾ ਕੰਮ ਕਰਾਉਣਾ, ਕਿ ਰੋਟੀ ਬਣਾ ਲਾ, ਭਾਂਡੇ ਮਾਂਜ ਲਾ, ਇਹ ਕਰ ਲਾ, ਉਹ ਕਰ ਲਾ। ਸਾਨੂੰ ਅੱਜ ਤੱਕ ਉਹਨੇ ਫੋਨ ਨਹੀਂ ਕੀਤਾ ਇੱਕ ਵਾਰ ਵੀ, ਇੱਕ ਵਾਰ ਵੀ ਫੋਨ ਨਹੀਂ ਕੀਤਾ। ਫੋਨ ਉਹਨੇ ਉਦੋਂ ਕਰਨਾ ਜਦੋਂ ਉਹਨੂੰ ਕੰਮ ਹੋਣਾ ਕਿ ਹਾਂ ਮੇਰਾ ਇਹ ਸਮਾਨ ਲਿਆਓ। ਤੇ ਗਾਈਸ, ਕੱਲ੍ਹ ਦੇ ਵਲੌਗ ਨੂੰ ਤੁਸੀਂ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ ਨਾ, ਤੇ ਉਹਦੇ ਵਾਸਤੇ ਬਹੁਤ ਜ਼ਿਆਦਾ thanks ਕਿ ਤੁਸੀਂ ਇੰਨਾ ਪਿਆਰ ਦਿੱਤਾ। ਤੇ ਬਾਕੀ ਉਹਦੇ ਉੱਪਰ ਵੀ ਜਾਵਾਂਗੇ, ਉਹਦੇ ਉੱਪਰ ਵੀ ਜਾਵਾਂਗੇ, ਤੁਹਾਨੂੰ ਦਿਖਾਊਂਗਾ ਸੱਚਾਈ ਕੀ ਸੱਚਾਈ ਆ, ਉਹਦੇ ਉੱਪਰ ਵੀ ਜਾਵਾਂਗੇ। ਤੇ ਗਾਈਜ਼, ਤੁਸੀਂ ਮੀਨੂ ਸ਼ੀਰਾ ਦਾ ਤੁਸੀਂ ਕੱਲ੍ਹ ਦਾ ਵਲੌਗ ਦੇਖਿਆ ਹੋਣਾ। ਕੱਲ੍ਹ ਦੇ ਵਲੌਗ ਦੇ ਵਿੱਚ ਉਹਨੂੰ ਵਿਊ ਤਾਂ ਚਲੋ ਆਏ ਤੇ ਜੋ ਆਏ, ਤੇ ਮੈਂ ਕਹਿੰਦਾ ਲੋਕਾਂ ਦੀ
ਬਟ ਨੈਗੇਟਿਵ ਬਹੁਤ ਜ਼ਿਆਦਾ ਬੋਲਿਆ ਗਿਆ ਉਹਨੂੰ।
ਲੋਕਾਂ ਦੀ ਸੋਚ ਇੰਨੀ ਕੁ ਨੈਗੇਟਿਵ ਆ ਨਾ, ਤੇ ਤੁਹਾਨੂੰ ਮੈਂ ਉਹਦੇ ਕਮੈਂਟ ਦਿਖਾਊਂਗਾ ਲਾਈਵ ਕਿ ਇੰਨਾ ਗੰਦ ਬੋਲਦੇ ਨੇ, ਇੰਨਾ ਕੁਝ ਬੋਲਦੇ ਨੇ। ਉਹ ਵਿਚਾਰੀ ਪਰ ਇਹ ਹੈ ਕਿ ਕੁਝ ਕਹਿੰਦੀ ਨਹੀਂ ਕਿਸੇ ਨੂੰ, ਕੁਝ ਵੀ ਨਹੀਂ ਕਰਦੀ।
ਹਾਂ, ਉਹਦੀ ਮਰਜ਼ੀ ਆ, ਮਤਲਬ ਕਿ ਉਹਦੀ ਲਾਈਫ ਆ, ਉਹਦੇ ਹਸਬੰਡ ਨੇ ਕਿਹੜੇ ਪਹਿਨਨੇ ਆ, ਕੀ ਸੂਟ ਪਹਿਨਣਾ।
ਉਹ ਮਿੰਟ, ਤੇ ਤੁਹਾਨੂੰ ਨਾ ਪਹਿਲਾਂ ਮੈਂ ਸਾਈਡ ਦੇ ਉੱਪਰ ਸਕਰੀਨ ਰਿਕਾਰਡਿੰਗ ਲਗਾ ਦਿੰਦਾ, ਠੀਕ ਹੈ ਜੀ। ਤੇ ਆ ਰੁਕ ਜਾਓ, ਇਹ ਆ ਲਓ ਜੀ, ਆ ਸਾਈਡ ਦੇ ਉੱਪਰ ਤੁਹਾਨੂੰ ਨਾ ਇੱਥੇ ਸਕਰੀਨ ਦਿਖ ਰਹੀ ਹੋਣੀ ਹੈ ਜੀ, ਠੀਕ ਹੈ ਜੀ। ਆ ਹੁਣ ਉਹਦੇ ਕਮੈਂਟ ਖੁੱਲ੍ਹੇ ਹੋਏ ਨੇ, ਤੁਹਾਨੂੰ ਮੈਂ ਕਮੈਂਟ ਦਿਖਾਣਾ। ਇੰਨੇ ਕੁ ਭੈੜੇ ਕਮੈਂਟ ਕੀਤੇ ਹੋਏ ਨੇ, ਇੰਨੇ ਗੰਦੇ ਕਮੈਂਟ ਕੀਤੇ ਹੋਏ ਨੇ, ਉਹ ਵੀ ਇੱਕ ਫਿਲਹਾਲ ਲੇਡੀਜ਼ ਨੂੰ, ਕਿ ਜੋ ਕਿ ਨਹੀਂ ਕਹਿਣਾ ਚਾਹੀਦਾ ਕਿ ਕਿਸੇ ਲੇਡੀਜ਼ ਨੂੰ ਅਸੀਂ ਇੱਦਾਂ ਕਹੀਏ, ਠੀਕ ਹੈ ਜੀ। ਸਭ ਤੋਂ ਪਹਿਲਾਂ ਕਮੈਂਟ ਤੁਸੀਂ ਦੇਖ ਲਓ ਜੀ, ਆਪ ਸ਼ੋਲ ਲਈ ਜਾਂਦੀ ਆ, ਉਸ ਨੂੰ ਵੀ ਲੈ ਦੇ ਕੁਝ, ਇੱਕ ਹੀ ਪਰਨਾ ਤੇ ਕੋਈ ਕੋਟ ਪਾਇਆ ਹੁੰਦਾ ਕਿ ਦੱਸ। ਉਹ ਕਹਿੰਦੇ ਆ ਕਿ ਆਪ ਹੀ ਸਭ ਕੁਝ ਲਈ ਜਾਂਦੇ ਆ, ਕਿ ਉਹਨੂੰ ਇੱਕ ਵੀ ਇੱਕ ਪਰਨਾ ਲੈ। ਗੱਲ ਇਹ ਹੈ ਕਿ ਉਹਨਾਂ ਦੇ ਪਰਿਵਾਰ ਦੀ ਆਪਣੀ ਮਰਜ਼ੀ ਆ ਕਿ ਉਹਨਾਂ ਨੇ ਕਿਵੇਂ ਕੰਫਰਟੇਬਲ ਹੋਣਾ, ਕਿ ਕੋਟ ਲੈ ਕੇ ਉਹਨੂੰ ਪਰਨਾ ਲੈ ਕੇ ਦੇਣਾ ਜਾਂ ਨਹੀਂ ਲੈ ਕੇ ਦੇਣਾ। ਇਹ ਤਾਂ ਹੁਣ ਉਹਨਾਂ ਦੇ ਉੱਪਰ ਆਪ ਹੀ ਹੈ ਨਾ, ਤੇ
ਉਹਦੀ ਹਾਂ, ਉਹਨਾਂ ਦੀ ਮਰਜ਼ੀ ਆ, ਉਹਨਾਂ ਦੀ ਲਾਈਫ ਆ।
ਤੇ ਉਹ ਲਵੇ ਨਾ ਲਵੇ, ਤੁਸੀਂ ਇਹਦੇ ਵਿੱਚ ਕੀ ਕਰਨਾ, ਤੁਸੀਂ ਕਿਉਂ ਕਹਿੰਦੇ ਹੋ ਕਿਸੇ ਨੂੰ? ਅੱਗੇ ਕਮੈਂਟ ਦੇਖਿਓ ਜੀ।
ਇਹ ਅੱਗੇ ਤੁਹਾਨੂੰ ਦਿਖਾਨਾ। ਇਹ ਹੋਰ ਸੀਗਾ, ਇੱਕ ਹੋਰ ਕਮੈਂਟ ਸੀਗਾ, ਉਸ ਨੂੰ ਵੀ ਅਗਲੇ। ਹਾਂ, ਆ ਇੱਕ ਆ ਸੀਗਾ ਜੀ, ਇਹ ਹੈਗਾ ਜੀ ਕੁਲਵਿੰਦਰ ਸਿੰਘ ਕੋਈ ਬਿੰਦਰ ਆ, ਇਹਨੇ ਲਿਖਿਆ ਸੀ ਅਗਲੇ ਇੱਜ਼ਤਦਾਰ ਨੇ ਤਾਂ ਸ਼ਰਮ ਆਉਂਦੀ ਹੈ ਵੀਡੀਓ ਬਣਾਉਣ ਤੋਂ। ਹੁਣ ਤੂੰ ਤੁਸੀਂ ਇੱਕ ਗੱਲ ਦੱਸੋ ਕਿ ਜਿਹੜਾ ਬੰਦਾ ਵੀਡੀਓ ਬਣਾਉਂਦਾ ਕਿ ਉਹ ਇੱਜ਼ਤਦਾਰ ਨਹੀਂ ਹੁੰਦਾ?
ਉਹਦੇ ਕੋਲ ਸ਼ਰਮ ਨਹੀਂ ਹੁੰਦੀ ਯਾਰ?
ਸਭ ਕੁਝ ਹੁੰਦਾ ਉਹਦੇ ਕੋਲ।
ਉਹਦੇ ਕੋਲ ਤੁਹਾਡੇ ਤੋਂ ਜ਼ਿਆਦਾ ਹੁੰਦਾ, ਬਟ ਉਹ ਸਟਰੋਂਗ ਆ, ਹਿੰਮਤ ਵਾਲਾ ਬੰਦਾ ਕਿ ਅਗਲਾ ਆਪਣੀ ਜੋ ਕਰਨਾ ਚਾਹੁੰਦਾ ਲਾਈਫ 'ਚ ਉਹ ਚੀਜ਼ ਕਰ ਰਿਹਾ ਉਹ।
ਤੇ ਫਿਰ ਹੁਣ ਜੇ ਅਗਲੇ ਨੇ ਆਪਣਾ ਚੈਨਲ ਬਣਾਇਆ, ਕ੍ਰੀਏਟ ਕਰਿਆ, ਸਭ ਕੁਝ ਕੀਤਾ, ਜੋ ਕਰਦਾ ਵੇ ਤਾਂ ਉਹਨੂੰ ਕਰ ਲੈਣ ਦਿਓ। ਕਹਿੰਦਾ ਅਗਲਾ ਇੱਜ਼ਤਦਾਰ ਹੁੰਦਾ। ਹੁਣ ਤੁਹਾਡੇ ਕਹਿਣ ਦਾ ਭਾਵ ਇਹ ਕਿ ਦੂਜਾ ਜਿਹੜਾ ਵੀਡੀਓ ਬਣਾਉਂਦਾ ਇੱਜ਼ਤਦਾਰ ਨਹੀਂ ਹੁੰਦਾ? ਤੁਸੀਂ ਵੀ ਤਾਂ ਲਾਈਵ ਦੇ ਵਿੱਚ ਕਦੀ ਨਾ ਕਦੀ ਕੋਈ ਵੀਡੀਓ ਬਣਾਈ ਹੋਣੀ ਆ, ਤੇ ਤੁਸੀਂ ਕੀ ਇੱਜ਼ਤਦਾਰ ਨਹੀਂ ਹੈਗੇ?
WhatsApp ਤੇ ਸਟੋਰੀ ਇੰਸਟਾਗ੍ਰਾਮ ਚਲਾਉਂਦੇ, ਤੁਸੀਂ ਕਿਸੇ ਨੂੰ ਕਮੈਂਟ ਕਰਦੇ, ਉਹ ਆਪਣੀ ਲਾਈਫ 'ਚ ਆ।
ਤੇ ਤੁਸੀਂ ਕਿਸੇ ਦੀ ਲਾਈਫ ਦੇ ਵਿੱਚ ਕੀ ਲੈਣਾ? ਤੁਸੀਂ ਕਿਸੇ ਨੂੰ ਨਾ ਟਾਰਗੇਟ ਕਰਿਆ ਕਰੋ। ਕਿਸੇ ਨੂੰ ਜੇ ਦੋ ਵਕਤ ਦੀ ਕੋਈ ਰੋਟੀ ਖਾ ਰਿਹਾ ਨਾ ਸੁੱਖ ਸਾਂਦੀ, ਉਹਨੂੰ ਖਾ ਲੈਣ ਦਿਆ ਕਰੋ, ਕਿਸੇ ਨੂੰ ਟਾਰਗੇਟ ਨਾ ਕਰੋ।
ਕਰੋ।
ਅਗਲਾ ਕਮੈਂਟ ਦੇਖਿਓ ਜੀ, ਅਗਲਾ ਕਮੈਂਟ। ਇਹ ਕਮੈਂਟ ਤਾਂ ਮੈਨੂੰ ਬੜਾ ਉਹ ਭੈੜਾ ਜਿਹਾ ਲੱਗਿਆ। ਇੱਕ ਆ ਕਿਸੇ ਨੇ, ਇਹ ਤਾਂ ਬੜਾ, ਤੈਨੂੰ ਫਰਕ ਤੈਨੂੰ ਫਿਰਨ ਤੋਂ ਬਗੈਰ ਕੋ ਕੁਛ ਕੰਮ ਨਹੀਂ ਹੈ। ਉਹਨੂੰ ਕਹਿੰਦਾ ਕਿ ਤੈਨੂੰ ਫਿਰਨ ਤੋਂ ਬਗੈਰ ਕੁਛ ਕੰਮ ਨਹੀਂ ਹੈ। ਉਹ ਆਪਣੀ ਫਿਰਦੀ ਆ, ਤੁਰਦੀ ਆ, ਵਲੌਗ ਬਣਾਉਂਦੀ ਆ। ਜੋ ਫਿਰੂਗੀ ਤਿਰੂਗੀ ਤਾਂ ਹੀ ਵਲੌਗ ਬਣਾਊਗੀ। ਹੁਣ ਉਹਨੂੰ ਵੀ ਪਤਾ ਫਿਰਦੀ ਅਗਲੀ ਪਈ ਆ, ਤੇ ਤੁਹਾਨੂੰ ਇਹਦੇ ਵਿੱਚ ਮਿਰਚਾਂ ਲੱਗਦੀ ਪਈਆਂ ਕਿ ਅਗਲੀ ਫਿਰਦੀ ਪਈ ਆ, ਕਿਉਂ ਫਿਰਦੀ ਪਈ ਆ।
ਪ੍ਰੋਫੈਸ਼ਨਲ ਉਹਨਾਂ ਦਾ ਹੈ। ਅਗਰ ਉਹ ਵਲੌਗ ਬਣਾਉਣ 'ਚ ਇੰਟਰਸਟ ਆ ਤਾਂ ਆਬਵੀਅਸਲੀ ਫਿਰਨਗੇ। ਜਦੋਂ ਲੋਕ ਤੁਹਾਡੇ ਜਿੱਦਾਂ ਲੋਕੀ ਦੇਖਣਗੇ, ਫਿਰ ਤੁਸੀਂ ਕਹੋਗੇ ਉਹੀ ਕਿ ਘਰ ਦੀ ਵੀਡੀਓ ਬਣਾਉਂਦੇ ਰਹਿੰਦੇ, ਬਾਹਰ ਨਹੀਂ ਫਿਰਦੇ। ਇਹਦੇ 'ਚ ਵੀ ਤੁਹਾਨੂੰ ਪ੍ਰੋਬਲਮ ਆ, ਔਰ ਬਾਹਰ ਤੁਰਦੀ ਆ ਤਾਂ ਇਹਦੇ 'ਚ ਵੀ ਤੁਹਾਨੂੰ ਪ੍ਰੋਬਲਮ।
ਹਾਂ,
ਤੁਹਾਨੂੰ ਕੀ ਕੀ ਪ੍ਰੋਬਲਮ ਆ?
ਹੁਣ ਅਗਲਾ ਕਮੈਂਟ ਦੇਖਿਓ, ਅਗਲਾ ਕਮੈਂਟ ਕੀ ਹੈ। ਆਪਣੇ ਹਸਬੈਂਡ ਦਾ ਕੁੜਤਾ ਪਜਾਮਾ ਚੰਗੇ ਚੇਂਜ ਵੀ ਕਰਵਾ ਦਿਓ, ਆਪਣਾ ਸੂਟ ਸਿਲਾਈ ਜਾਂਦੀ ਹੈ। ਵੇਚਲ ਬੰਦਾ ਫਰੋਮ ਲੁਧਿਆਣਾ। ਉਹਨੂੰ ਕਹਿੰਦੇ ਕਿ ਆਪਣੇ ਹਸਬੈਂਡ ਦਾ ਵੀ ਕਰਾ ਦੇ। ਉਹ ਉਹਨਾਂ ਦੀ ਵੀ ਘਰ ਦੀ ਫੈਮਿਲੀ ਹੈ, ਤੁਸੀਂ ਕਿਉਂ ਕਿਸੇ ਨੂੰ ਕਹਿੰਦੇ ਹੋ? ਗਲਤ ਨਾ ਕਿਹਾ ਕਰੋ ਕਿਸੇ ਨੂੰ, ਚੰਗਾ ਨਹੀਂ ਲੱਗਦਾ। ਅਗਲੇ ਜੋ ਕੁਝ ਕਰ ਰਹੇ ਨੇ ਆਪਣੀ ਫੈਮਿਲੀ ਦੇ ਵਿੱਚ ਆਪਣੇ ਆਪਣੀ ਹੱਦ 'ਚ ਕਰ ਰਹੇ ਨੇ, ਕਿਸੇ ਨੂੰ ਉਹ ਤਾਂ ਨਹੀਂ ਕਰ ਰਹੇ ਉਹ। ਤੇ ਤੁਸੀਂ ਫਿਰ ਵੀ ਉਹ ਚੀਜ਼ ਕਰੀ ਜਾਂਦੇ ਹੋ, ਕਿਸੇ ਨੂੰ ਕਹੀ ਜਾਂਦੇ ਹੋ, ਕਿਉਂ ਕਹਿੰਦੇ ਹੋ ਕਿਸੇ ਨੂੰ?
ਔਰ ਸਗੋਂ ਇੱਕ ਔਰਤ ਆਪਣੇ ਲਈ ਕਰਦੀ ਆ, ਉਹ ਸਭ ਤੋਂ ਵੱਡਾ ਹੈ ਕਿ ਬਈ ਇੱਕ ਔਰਤ ਕਰਦੀ ਆ।
ਇੱਕ ਇੱਕ ਆਹ ਹੈਗੀ ਕੋਈ ਕਵਿਤਾ ਸ਼ਰਮਾ, ਉਹਨੂੰ ਕਹਿੰਦੀ ਕਾਲਾ ਸੋਨਾ ਹੈ। ਜੇ ਕਿਸੇ ਦਾ ਰੰਗ ਕਾਲਾ ਤਾਂ ਕਾਲਾ ਸੋਨਾ ਵਾ। ਤੁਹਾਡੇ ਵੀ ਫੈਮਿਲੀ ਵਿੱਚ ਕੋਈ ਕਾਲਾ ਹੋਣਾ ਜਾਂ ਕੁਛ ਹੋਣਾ, ਤੁਸੀਂ ਉਹਨੂੰ ਇਹ ਗਲਤ ਕਮੈਂਟ ਕਰਦੇ ਹੋ। ਕੋਈ ਸ਼ਰਮ ਕਰੋ, ਕੋਈ ਸ਼ਰਮ ਨੂੰ ਹੱਥ ਮਾਰੋ।
ਰੰਗ ਰੂਪ ਤੋਂ ਕੀ ਹੁੰਦਾ ਯਾਰ, ਤੁਹਾਡਾ ਦਿਲ ਹੀ ਨਹੀਂ ਸਹੀ ਹੈ, ਦੂਜਿਆਂ ਨੂੰ ਗੰਦੇ ਗੰਦੇ ਕਮੈਂਟ ਕਰਦੇ ਰਹਿੰਦੇ ਹੋ।
ਇੱਕ ਆਹ ਕਿਸੇ ਨੇ ਲਿਖਿਆ, ਤੂੰ ਹੁਣ ਵੀ ਮੈਨੂੰ ਬੋਲਣ ਲੱਗੇ ਵੀ ਸ਼ਰਮ ਆ ਰਹੀ ਹੈ ਕਿ ਮੈਂ ਬੋਲਾਂ ਜਾਂ ਨਾ ਬੋਲਾਂ। ਤੂੰ ਤਾਂ ਟੱਟੀ ਖਾ ਲੈ, ਤੈਨੂੰ ਉਹ ਤੈਨੂੰ ਤਾਂ ਉਹ ਵੀ ਸਵਾਦ ਲੱਗਣੀ ਜਦੋਂ ਵੇਖੋ ਖਾਣ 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 ਭੁੱਕਦੀ ਆ।
ਲੋਕ ਇਸ ਤਰ੍ਹਾਂ ਕਹਿੰਦੇ ਕਿ ਇੰਨੇ ਕੀ ਗੰਦਾ ਬੋਲਦੇ ਆ ਕਿਸੇ ਨੂੰ ਵੀ। ਤੇ ਬਾਕੀ ਇਹ ਕਿ ਤੁਹਾਨੂੰ ਹੁਣ ਮੈਂ ਜ਼ਿਆਦਾ ਕੀ ਕਮੈਂਟ ਪੜ੍ਹਾਵਾਂ, ਇੰਨੇ ਕੁ ਕਮੈਂਟ ਇੰਨੇ ਗਲਤ ਬੋਲਦੇ ਨੇ। ਤੇ ਪਲੀਜ਼ ਇੱਦਾਂ ਕਿਸੇ ਨੂੰ ਗਲਤ ਨਾ ਬੋਲਿਆ ਕਰੋ। ਜਿਹਨੂੰ ਆਪਣੀ ਲਾਈਫ ਜਿਵੇਂ ਜੀਂਦਾ, ਅਗਲੇ ਨੂੰ ਜੀ ਲੈਣ ਦਿਆ ਕਰੋ, ਕਿ ਨਹੀਂ?
ਹਾਂ, ਉਹ ਫਾਇਦਾ ਕਿਉਂਕਿ ਤੁਸੀਂ ਨੈਗੇਟਿਵ ਬੰਦੇ ਹੋ, ਕਿਉਂਕਿ ਤੁਸੀਂ ਨੈਗੇਟਿਵ ਹੋ ਤਾਂ ਦੂਜਿਆਂ ਨੂੰ ਤੁਸੀਂ ਨੈਗੇਟਿਵ ਬੋਲਣਾ ਹੀ ਆ।
ਕਿਸੇ ਨੂੰ ਆਪਾਂ ਗਲਤ ਬੋਲ ਕੇ ਕੀ ਫਾਇਦਾ? ਕੋਈ ਫਾਇਦਾ ਨਹੀਂ ਹੈਗਾ।
ਅਗਰ ਆਪਾਂ ਚੰਗੇ, ਆਪਾਂ ਦੂਜਿਆਂ ਨੂੰ ਵੀ ਚੰਗੇ ਦੇਖਦੇ। ਕਹਿੰਦੇ ਕਹਿੰਦੇ ਨਾ ਕਿ ਜਿੱਦਾਂ ਦੀ ਦੁਨੀਆ ਹੁੰਦੀ, ਉਦਾਂ ਹੀ ਦੇਖਦਾ ਦੂਜੇ ਨੂੰ। ਜੋ ਜਿੱਦਾਂ ਹੁੰਦਾ, ਉਹ ਦੂਜਿਆਂ ਨੂੰ ਵੀ ਉਦਾਂ ਹੀ ਦੇਖਦਾ।
ਹੁਣ ਕੱਲ੍ਹ ਨੂੰ ਤੁਹਾਡੇ ਪਰਿਵਾਰ ਦੇ ਵਿੱਚੋਂ ਵੀ ਜੇ ਕੋਈ ਵੀਡੀਓਜ਼ ਬਣਾਉਂਦਾ ਹੋਊਗਾ, ਅਦਰਵਾਈਜ਼ ਕੁਝ ਕਰਦਾ ਹੋਊਗਾ, ਹੈਂ, ਜੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੇ ਕਮੈਂਟ ਕਰੇ ਤੇ ਉਹਨਾਂ ਦੇ ਮਨ ਦੇ ਉੱਪਰ ਕੀ ਬੀਤਦੀ ਹੋਣੀ ਹੈ। ਹੁਣ ਉਹ ਤਾਂ ਵਿਚਾਰੀ ਕਹਿੰਦੀ ਨਹੀਂ ਕਿਸੇ ਨੂੰ।
ਔਰ ਤੁਹਾਡੇ ਜਿੱਦਾਂ ਲੋਕ ਹੈ ਨਾ, ਇੰਨਾ ਕਰਕੇ ਕਈ ਕੁੜੀਆਂ ਬਣਾਉਣਾ ਚਾਹੁੰਦੀ ਹੈ ਘਰ 'ਚ, ਉਹ ਵੀ ਵੀਡੀਓ ਨਹੀਂ ਬਣਾ ਪਾਉਂਦੀ ਕਿ ਮੇਰਾ ਪਾਪਾ ਬੋਲੂਗਾ, ਮੇਰੀ ਮੰਮੀ ਬੋਲੂਗੀ, ਮੈਨੂੰ ਨੈਗੇਟਿਵ ਕਮੈਂਟ ਆਉਗੇ। ਇਹ ਤੁਹਾ- ਤੁਹਾਡੇ ਜਿੱਦਾਂ ਲੋਕੀ ਤੁਸੀਂ ਬੋਲਦੇ ਨਾ, ਇੰਨਾ ਕਰਕੇ।
ਤੇ ਵੀਡੀਓ ਬਣਾਉਣ 'ਚ ਕੋਈ ਹਰਜ ਤਾਂ ਨਹੀਂਗਾ। ਵੀਡੀਓ ਤੇ ਦੁਨੀਆ ਬਣਾਉਂਦੀ ਹੈ ਵੀਡੀਓ ਇੰਸਟਾਗ੍ਰਾਮ ਦੇ ਉੱਪਰ। ਉਹ ਨੇ ਅਗਲੀ ਆਪਣਾ ਵੀਡੀਓ ਬਣਾ ਕੇ ਆਪਣਾ ਘਰ ਚਲਾ ਰਹੀ ਹੈ, ਸਭ ਕੁਝ ਕਰ ਰਹੀ ਆ, ਤੇ ਤੁਸੀਂ ਫੇਰ ਵੀ ਉਹਨੂੰ ਇੰਨਾ ਗਲਤ ਬੋਲ ਰਹੇ ਹੋ, ਕਿਉਂ ਬੋਲਦੇ ਹੋ? ਨਾ ਬੋਲਿਆ ਕਰੋ ਜੀ ਕਿਸੇ ਨੂੰ, ਕਿਸੇ ਦੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰਿਆ ਕਰੋ। ਅਗਲੇ ਨੂੰ ਜਿਵੇਂ ਜਿੰਦੇ ਨੇ, ਉੱਦਾਂ ਜੀ ਲੈਣ ਦਿਆ ਕਰੋ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ, like, comment, share, channel subscribe ਕਰ ਦਿਓ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਤੇ ਤਦ ਤੱਕ ਲਈ ਬਾਏ ਬਾਏ।